ਦੋਸਤੋ, ਆਜੋ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀ ਇਤਿਹਾਸਕ ਤੇ ਸਭ ਤੋਂ ਪੁਰਾਣੀ ਪਾਰਟੀ ਅਕਾਲੀ ਦਲ ਬਾਰੇ। ਅੱਜ ਦਿਲ ਕੀਤਾ ਥੋੜ੍ਹੀ ਵਿਸਥਾਰ ਨਾਲ ਚਰਚਾ ਕੀਤੀ ਜਾਵੇ ਕਿ ਅਕਾਲੀ ਦਲ ਦੇ ਪਤਨ ਦੇ ਮੁੱਖ ਕਾਰਨ ਕੀ ਨੇ ਤੇ ਉਹ ਸੱਤਾ 'ਚ ਵਾਪਸ ਆ ਸਕਦੀ ਹੈ। ਕਾਫੀ ਕੁਝ ਬਦਲਣਾ ਪੈਣਾ। ਕਈ ਲੋਕਾਂ ਨੂੰ ਆਪਣਾ ਹਉਮੈ, ਹੰਕਾਰ ਛੱਡਣਾ ਪੈਣਾ, ਕਿਉਂਕਿ ਇੱਕੋ ਇੱਕ ਖੇਤਰੀ ਪਾਰਟੀ ਹੈ ਪੰਜਾਬ ਦੀ ਤੇ ਪੰਜਾਬ ਦੇ ਹੱਕਾਂ ਲਈ, ਪੰਜਾਬ ਲਈ ਜ਼ਰੂਰੀ ਹੈ ਵੀ ਇਹ ਪਾਰਟੀ ਮੁੜ ਸੱਤਾ 'ਚ ਆਵੇ, ਪਰ ਆਵੇ ਆਪਣੇ ਅਸਲੀ ਰੂਪ ਦੇ ਵਿੱਚ, ਉਸ ਰੂਪ ਦੇ ਵਿੱਚ ਜਿਸ ਰੂਪ ਦੇ ਦੁਆਰਾ ਜਾਂ ਜੋ ਸੰਕਲਪ ਲੈ ਕੇ ਇਹ ਪਾਰਟੀ ਹੋਂਦ ਵਿੱਚ ਆਈ ਸੀ। ਸਭ ਤੋਂ ਵੱਡੀ ਗੱਲ ਤਾਂ ਇੱਕ ਹੈ, ਜਦ ਤੱਕ ਇਹਦੇ ਵਿੱਚੋਂ ਲੋਭੀ, ਲਾਲਚੀ ਲੋਕ ਬਾਹਰ ਨਹੀਂ ਹੋਣਗੇ ਨਾ, ਉਦੋਂ ਤੱਕ ਮੁਸ਼ਕਲ ਹੈ ਵੀ ਇਹ ਪਾਰਟੀ ਆਪਣੇ ਰਵਾਇਤੀ ਅਸੂਲਾਂ ਦੇ ਉੱਪਰ ਚੱਲ ਸਕੇ। ਪਾਰਟੀ ਬਣਾਉਣ ਸਮੇਂ ਇਹ ਵੱਡਾ ਸੰਕਲਪ ਲਿਆ ਗਿਆ ਸੀ ਕਿ ਧਰਮ ਨੂੰ ਬਚਾਉਣ ਦੇ ਲਈ ਰਾਜਨੀਤੀ ਖੇਤਰ ਦੇ ਵਿੱਚ ਸੱਤਾ ਦਾ ਹੋਣਾ, ਰਾਜ ਦਾ ਹੋਣਾ ਬਹੁਤ ਜ਼ਰੂਰੀ ਹੈ। ਪਰ ਹਾਂ, ਇੱਕ ਗੱਲ ਵੱਡੀ ਇਹ ਵੀ ਆਖੀ ਗਈ ਸੀ ਉਸ ਸਮੇਂ ਕਿ ਵੀ ਜਿਹੜਾ ਰਾਜਨੀਤੀ ਹੈ ਦੇ ਪੈਰ ਦੀ ਜੁੱਤੀ ਹੈ। ਇਸ ਸੰਕਲਪ ਨੂੰ ਲੈ ਕੇ ਜਦੋਂ ਤੱਕ ਇਸ ਪਾਰਟੀ ਦੇ ਲੀਡਰ, ਇਸ ਪਾਰਟੀ ਨਾਲ ਸੰਬੰਧਿਤ ਲੋਕ, ਇਸ ਪਾਰਟੀ ਦੇ ਵਰਕਰ ਸੋਚ ਨਾਲ ਚੱਲੇ, ਉਦੋਂ ਤੱਕ ਇਹ ਪਾਰਟੀ ਬੁਲੰਦੀਆਂ 'ਤੇ ਜਾਂਦੀ ਰਹੀ ਹੈ। ਤੇ ਉਸ ਸਮੇਂ ਪਾਰਟੀ ਦੇ ਲੀਡਰ ਅਗਾਂਹ ਵਧੂ ਸੋਚ ਵਾਲੇ ਤੇ ਤਿਆਗੀ ਹੋਇਆ ਕਰਦੇ ਸੀ, ਜਿਨ੍ਹਾਂ ਨੂੰ ਪਿਆਰ ਸੀ ਪੰਜਾਬ ਨਾਲ, ਸਿੱਖੀ ਨਾਲ, ਆਪਣੇ ਧਰਮ ਨਾਲ, ਨਾ ਕਿ ਕੁਰਸੀ ਨਾਲ। ਪਰ ਜਦੋਂ ਸਮਾਂ ਬਦਲਿਆ, ਸਾਰਾ ਕੁਝ ਇਸ ਦੇ ਉਲਟ ਹੋਇਆ। ਪਿਆਰ ਕੇਵਲ ਤੇ ਕੇਵਲ ਕੁਰਸੀ ਨਾਲ ਰਹਿ ਗਿਆ। ਉਸ ਤੋਂ ਬਾਅਦ ਅਕਾਲੀ ਦਲ ਦਾ ਜਿਹੜਾ ਪਤਨ ਹੈ, ਉਹ ਸ਼ੁਰੂ ਹੋਣਾ ਹੋ ਗਿਆ, ਪਰ ਅਕਾਲੀ ਲੀਡਰਾਂ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਲੱਗੀ। ਅਕਾਲੀ ਦਲ ਦਾ ਜਿਹੜਾ ਜਨਮ ਹੈ ਨਾ, ਉਹ ਸਿੱਖੀ ਦੇ ਵਿੱਚੋਂ ਹੋਇਆ। ਸਿੱਖੀ ਰੂਪੀ ਇੱਕ ਬੂਟੇ ਦੀ ਟਾਹਣੀ ਹੈ ਅਕਾਲੀ ਦਲ, ਨਾ ਕਿ ਕੋਈ ਦਰਖਤ ਤੇ ਨਾ ਇਹ ਬਹੁਤ ਵੱਡਾ ਬ੍ਰਿਕਸ਼ ਹੈ। ਬਹੁਤ ਵੱਡਾ ਬ੍ਰਿਕਸ਼ ਜੇ ਕੋਈ ਹੈ ਤਾਂ ਉਹ ਹੈ ਸਿੱਖ ਧਰਮ, ਜਿਹਦੀ ਅਕਾਲੀ ਦਲ ਇੱਕ ਟਾਹਣੀ ਹੈ।
ਪਰ ਕੁਝ ਲੋਕ ਇਸ ਗੱਲ ਨੂੰ ਭੁੱਲ ਗਏ, ਉਹ ਅਕਾਲੀ ਦਲ ਨੂੰ ਹੀ ਵੱਡਾ ਬ੍ਰਿਕਸ਼ ਮੰਨਣ ਲੱਗ ਪਏ ਨੇ, ਜੋ ਕਿ ਉਹਨਾਂ ਦੀ ਬਹੁਤ ਵੱਡੀ ਤੇ ਭਾਰੀ ਗਲਤੀ ਹੈ। ਸੱਜਣੋ, ਦਰਖਤ ਤਾਂ ਪੰਜਾਬ 'ਚ ਇੱਕੋ ਹੀ ਹੈ, ਉਹ ਹੈ ਸਿੱਖ ਧਰਮ। ਜਿੰਨੀਆਂ ਵੀ ਹੋਰ ਸ਼ਾਖਾਵਾਂ ਕੰਮ ਕਰਦੀਆਂ ਨੇ, ਉਹ ਸਾਰੀਆਂ ਇਹਦੀਆਂ ਟਾਹਣੀਆਂ ਨੇ। ਯਾਦ ਰੱਖਿਓ, ਅਕਾਲੀ ਦਲ ਕੋਈ ਬ੍ਰਿਕਸ਼ ਨਹੀਂ, ਕੋਈ ਦਰਖਤ ਨਹੀਂ, ਇਹ ਸਿਰਫ ਸਿੱਖ ਧਰਮ ਦੇ ਦਰਖਤ ਦੀ ਇੱਕ ਟਾਹਣੀ ਹੈ। ਜਦ ਤੱਕ ਤੁਸੀਂ ਇਸ ਗੱਲ ਨੂੰ ਨਹੀਂ ਸਮਝੋਗੇ, ਤੁਸੀਂ ਅਕਾਲੀ ਦਲ ਪ੍ਰਤੀ, ਪੰਜਾਬ ਪ੍ਰਤੀ ਆਪਣੀ ਵਫਾਦਾਰੀ ਨਹੀਂ ਦਿਖਾ ਸਕਦੇ। ਹਰ ਸਿੱਖ ਨੇ ਅਕਾਲੀ ਦਲ ਬਣਨ ਤੋਂ ਬਾਅਦ ਆਪਣਾ 100% ਯੋਗਦਾਨ ਦਿੱਤਾ, ਤਾਂ ਕਿਤੇ ਜਾ ਕੇ ਅਕਾਲੀ ਦਲ ਹੋਂਦ ਵਿੱਚ ਆਇਆ, ਤਾਂ ਕਿਤੇ ਜਾ ਕੇ ਅਕਾਲੀ ਮੁੱਖ ਮੰਤਰੀ ਬਣਨ ਲੱਗੇ, ਤਾਂ ਕਿਤੇ ਜਾ ਕੇ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਬਣੇ। ਜਦ ਤੱਕ ਇਹਦਾ ਪ੍ਰਧਾਨ ਸੱਚੇ ਦਿਲੋਂ ਸਿੱਖ ਧਰਮ ਨੂੰ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੂਗਾ, ਉਦੋਂ ਤੱਕ ਇਹ ਪਾਰਟੀ ਸੱਤਾ 'ਚ ਰਹੂ। ਤੇ ਜਦੋਂ ਜਦੋਂ ਉਹਨੂੰ ਮੋਹ ਸਿਰਫ ਕੁਰਸੀ ਨਾਲ ਰਿਹਾ, ਭੁੱਲ ਜਾਵੇ ਉਹ ਇਨਸਾਨ ਵੀ ਉਹ ਕਦੇ ਪੰਜਾਬ ਦਾ ਮੁੱਖ ਮੰਤਰੀ ਬਣ ਜੂ, ਕਿਉਂਕਿ ਸਿੱਖੀ ਨਾਲ ਧਰੋਹ ਕਮਾ ਕੇ, ਸਿੱਖ ਧਰਮ ਨਾਲ ਦਗਾ ਕਰਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪਿੱਠ ਦਿਖਾ ਕੇ ਕੋਈ ਅਕਾਲੀ ਮੁੱਖ ਮੰਤਰੀ ਬਣ ਜੇ, ਇਹ ਕਦੇ ਹੋ ਨਹੀਂ ਸਕਦਾ। ਸੱਜਣੋ, ਅਕਾਲੀ ਪਾਰਟੀ ਨਿਰੋਲ ਸਿੱਖੀ ਦੀ ਪਾਰਟੀ ਸੀ, ਜੋ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਕੇ ਚੋਣਾਂ ਲੜਦੀ ਤੇ ਜਿੱਤਦੀ। ਪਰ ਸੱਤਾ ਦੇ ਲੋਭੀ ਲੀਡਰਾਂ ਨੇ ਅਕਾਲੀ ਦਲ ਨੂੰ ਡੇਰੇਦਾਰਾਂ ਦੇ ਪੈਰਾਂ 'ਚ ਜਾ ਕੇ ਬਿਠਾਤਾ। ਫਿਰ ਇਹ ਦੱਸੋ ਵੀ ਕੌਮ ਇਹ ਕਦ ਤੱਕ ਬਰਦਾਸ਼ਤ ਕਰਦੀ? ਸੋਨੂੰ ਕੋਈ ਡੇਰੇਦਾਰ ਨਹੀਂ ਜਿਤਾ ਸਕਦਾ, ਸੋਨੂੰ ਕੋਈ ਪੈਸਾ ਨਹੀਂ ਜਿਤਾ ਸਕਦਾ। ਅੱਜ ਅਕਾਲੀ ਦਲ ਬੇਸ਼ੁਮਾਰ ਦੌਲਤ ਦਾ ਧਣੀ ਹੈ, ਬਹੁਤ ਵੱਡੀ ਪਾਰਟੀ ਹੈ, ਬਹੁਤ ਜ਼ਿਆਦਾ ਪੈਸਾ ਅਕਾਲੀ ਦਲ ਦੇ ਫੰਡ 'ਚ ਹੋਊਗਾ, ਪਰ ਸੋਨੂੰ ਇੱਕ ਵੀ ਸੀਟ ਨਹੀਂ ਆ ਰਹੀ। ਤੁਹਾਡੀਆਂ ਜ਼ਮਾਨਤਾਂ ਤੱਕ ਜ਼ਬਤ ਹੋ ਰਹੀਆਂ ਨੇ, ਸੋਨੂੰ ਕੋਈ ਡੇਰਾਦਾਰ ਨਹੀਂ ਬਚਾ ਰਿਹਾ, ਸੋਨੂੰ ਪੈਸਾ ਤੁਹਾਡਾ ਕੋਈ ਕੰਮ ਨਹੀਂ ਆ ਰਿਹਾ। ਤੁਸੀਂ ਅਖੀਰ ਨੂੰ ਸਿੱਖ ਧਰਮ ਨਾਲ ਕੀਤੀਆਂ ਹੋਈਆਂ ਗਲਤੀਆਂ ਦੀ, ਕੁਤਾਹੀਆਂ ਦੀ ਮਾਫ਼ੀ ਦਿਲੋਂ ਤੁਹਾਨੂੰ ਮੰਗਣੀ ਪੈਣੀ ਹੈ। ਜੇਕਰ ਜਦ ਤੱਕ ਤੁਹਾਨੂੰ ਸਿੱਖ ਧਰਮ ਮਾਫ਼ ਨਹੀਂ ਕਰਦਾ, ਤੁਸੀਂ ਸੱਤਾ 'ਚ ਆਉਣਾ ਤਾਂ ਦੂਰ, ਕਿਸੇ ਕੁਰਸੀ ਦੇ ਨੇੜੇ ਤੇੜੇ ਵੀ ਨਹੀਂ ਪਹੁੰਚ ਸਕਦੇ। ਇਸ ਗੱਲ ਨੂੰ ਯਾਦ ਰੱਖਿਓ। ਸਭ ਤੋਂ ਪਹਿਲਾਂ ਆਪਣਾ ਮਨ ਸਾਫ਼ ਕਰੋ, ਜੇਕਰ ਸੱਤਾ 'ਚ ਵਾਪਸੀ ਕਰਨੀ ਹੈ। ਤੁਹਾਡੇ ਆਲੇ ਦੁਆਲੇ ਜਿਹੜੇ ਤੁਸੀਂ ਲੀਡਰ ਹੋ, ਚਮਚਿਆਂ ਦੀ ਬਹੁਤ ਵੱਡੀ ਭਰਮਾਰ ਹੈ, ਖਾਸ ਕਰਕੇ ਕਾਕਿਆਂ ਦੀ। ਇਹ ਕਾਕੇ ਕੌਣ ਨੇ? ਰਜਵਾੜੇ ਘਰਾਂ ਦੇ ਧੀ ਪੁੱਤ।
ਜਿਨ੍ਹਾਂ ਨੂੰ ਰਾਜਨੀਤੀ ਦਾ ਊੜਾ ਆੜਾ ਵੀ ਨਹੀਂ ਆਉਂਦਾ। ਤੇ ਜਿਹੜੀ ਕੋਈ ਵੀ ਕਲਾ ਕੁਦਰਤ ਕਿਸੇ ਨੂੰ ਕਿਸੇ ਰੂਪ 'ਚ ਬਖਸ਼ਦਾ ਹੈ, ਚਾਹੇ ਉਹ ਖੇਡ ਦੇ ਖੇਤਰ 'ਚ ਹੋਵੇ, ਚਾਹੇ ਉਹ ਕਿਸੇ ਕਲਾ ਦੇ ਖੇਤਰ ਵਿੱਚ ਹੋਵੇ, ਚਾਹੇ ਗਾਉਣ ਦੇ ਖੇਤਰ ਵਿੱਚ ਹੋਵੇ ਤੇ ਚਾਹੇ ਰਾਜਨੀਤੀ ਦੇ ਖੇਤਰ ਵਿੱਚ ਹੋਵੇ। ਬਹੁਤ ਗਰੀਬ ਘਰਾਂ ਦੇ ਮੁੰਡੇ ਜਿਹੜੇ ਗਰੀਬੀ 'ਚ ਹੀ ਜੰਮਦੇ ਨੇ, ਪਰ ਰਾਜਨੀਤੀ ਦੇ ਵਿੱਚ ਮਾਹਰ ਹੁੰਦੇ ਨੇ। ਸਿਰਫ ਪੈਸਾ ਨਾ ਹੋਣ ਕਰਕੇ ਉਹ ਅੱਗੇ ਨਹੀਂ ਆ ਸਕਦੇ। ਪਹਿਲਾਂ ਅਕਾਲੀ ਦਲ ਦਾ ਵਜੂਦ ਕੀ ਰਿਹਾ? ਅਕਾਲੀ ਦਲ ਉਸ ਬੱਚੇ ਨੂੰ, ਉਸ ਨੌਜਵਾਨ ਨੂੰ ਜਾਂ ਉਸ ਗਰੀਬ ਧੀ ਪੁੱਤ ਨੂੰ ਅੱਗੇ ਲੈ ਕੇ ਆਉਂਦਾ ਸੀ ਜਿਹਦੇ 'ਚ ਕੁਝ ਕਰਨ ਦੀ ਕਲਾ ਹੁੰਦੀ ਸੀ, ਜਿਹਦੇ ਵਿੱਚ ਸਮਾਜ ਨੂੰ ਅੱਗੇ ਲੈ ਕੇ ਚੱਲਣ ਦੀ, ਨਾਲ ਲੈ ਕੇ ਚੱਲਣ ਦੀ, ਅਕਾਲੀ ਦਲ ਨੂੰ ਅਗਾਂਹ ਲੈ ਕੇ ਜਾਣ ਦੀ ਸਮਰੱਥਾ ਹੁੰਦੀ ਸੀ। ਪਰ ਅੱਜ ਜਿਹਦੇ ਕੋਲ ਪੈਸਾ ਹੈ, ਕਾਕੇ, ਸਰਦਾਰਾਂ ਦੇ ਕਾਕੇ, ਉਹ ਇਸ ਪਾਰਟੀ ਦੇ ਆਲੇ ਦੁਆਲੇ ਹੋਏ ਹੋਏ ਨੇ ਤੇ ਇਸ ਪਾਰਟੀ ਨੂੰ ਘੇਰ ਰੱਖਿਆ। ਦੋਸਤੋ, ਜਿਹੜੀ ਕਲਾ ਹੁੰਦੀ ਹੈ ਨਾ ਕਲਾ, ਉਹ ਕਿਸੇ ਵੀ ਰੂਪ 'ਚ ਕਿਸੇ ਨੂੰ ਵੀ ਪਰਮਾਤਮਾ ਬਖਸ਼ਦਾ ਹੈ। ਹੁਣ ਦੱਸੋ, ਸਚਿਨ ਤੇਂਦੁਲਕਰ ਮਹਾਨ ਕ੍ਰਿਕਟਰ ਹੋਇਆ, ਪਰ ਉਹਦੇ ਕੋਲ ਕਿਸ ਚੀਜ਼ ਦੀ ਘਾਟ ਹੈ? ਨਾ ਪੈਸੇ ਦੀ, ਨਾ ਫਰਮਾਇਸ਼ ਦੀ। ਉਹਦਾ ਬੱਚਾ, ਉਹਦਾ ਮੁੰਡਾ, ਇੱਕੋ ਇੱਕ ਮੁੰਡਾ ਹੈ, ਕਿਉਂ ਨਹੀਂ ਮਹਾਨ ਕ੍ਰਿਕਟਰ ਬਣ ਸਕਿਆ? ਕਿਉਂਕਿ ਉਹਨੂੰ ਕੁਦਰਤ ਨੇ ਕ੍ਰਿਕਟ ਨਹੀਂ ਬਖਸ਼ੀ। ਇਸੇ ਤਰ੍ਹਾਂ ਹੋਰ ਬਹੁਤ ਉਦਾਹਰਨਾਂ ਨੇ। ਤੁਹਾਡੇ ਆਲੇ ਦੁਆਲੇ ਲੀਡਰਾਂ ਦੇ ਬੱਚੇ, ਤਕੜੇ ਘਰਾਂ ਦੇ ਬੱਚੇ, ਜਿਨ੍ਹਾਂ ਕੋਲੇ 1% ਵੀ ਕਲਾ ਨਹੀਂ, ਇਹ ਹੁਨਰ ਨਹੀਂ ਵੀ ਉਹ ਰਾਜਨੀਤੀ ਦੇ ਖੇਤਰ ਵਿੱਚ ਲੋਕਾਂ ਨੂੰ ਨਾਲ ਲੈ ਕੇ ਚੱਲ ਸਕਣ, ਪਰ ਤੁਸੀਂ ਫਿਰ ਵੀ ਉਹਨਾਂ ਨੂੰ ਲੋਕਾਂ ਦੇ ਉੱਪਰ ਥੋਪਿਆ ਹੋਇਆ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਇੱਕੋ ਜਿਹੇ ਨੇ। ਹਾਂ, 5 ਤੋਂ 10% ਅਜਿਹੇ ਨੌਜਵਾਨ ਵੀ ਨੇ ਜਾਂ ਅਜਿਹੇ ਅਕਾਲੀ ਲੀਡਰਾਂ ਦੇ ਬੱਚੇ ਵੀ ਨੇ ਜਿਨ੍ਹਾਂ 'ਚ ਟੈਲੈਂਟ ਹੈ ਅੱਗੇ ਆਉਣ ਦਾ, ਉਹਨਾਂ ਨੂੰ ਲੈ ਕੇ ਆਓ। ਪਰ ਤੁਸੀਂ ਤਾਂ 100% ਦਾ 100% ਕਾਕਾ ਲੋਕਾਂ 'ਤੇ, ਅਕਾਲੀ ਵਰਕਰਾਂ 'ਤੇ ਥੋਪਤਾ। ਇਹ ਕਦ ਤੱਕ ਚੱਲਣਾ ਸੀ? ਇਸ ਦਾ ਅੰਤ ਤਾਂ ਇੱਕ ਦਿਨ ਹੋਣਾ ਹੀ ਸੀ, ਜੋ ਹੁਣ ਤੁਹਾਡੇ ਸਾਹਮਣੇ ਹੈ। ਪੰਥਕ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਇਸ ਨੂੰ ਪੰਥ ਵੱਲ, ਆਪਣੀ ਰਵਾਇਤ ਵੱਲ ਮੋੜੋ, ਕਾਕਿਆਂ ਨੂੰ ਸਾਈਡ 'ਤੇ ਕਰੋ, ਗਰੀਬ ਘਰਾਂ ਦੇ ਬੱਚਿਆਂ ਨੂੰ ਪਰਖੋ, ਪਛਾਣੋ, ਉਹਨਾਂ ਨੂੰ ਅੱਗੇ ਆਉਣ ਦਿਓ, ਤਾਂ ਜੋ ਉਹ ਅਕਾਲੀ ਦਲ ਨੂੰ ਹੋਰ ਬੁਲੰਦੀਆਂ 'ਤੇ ਲੈ ਕੇ ਜਾ ਸਕਣ। ਉਰੇ ਕੋਈ ਪੈਸਾ ਕੰਮ ਨਹੀਂ ਕਰਦਾ ਸੱਜਣੋ ਇਸ ਪਾਰਟੀ ਦੇ ਵਿੱਚ, ਕਿਉਂਕਿ ਇੱਥੇ ਲੋਕਾਂ ਦਾ ਇਮੋਸ਼ਨਲ ਜੁੜਿਆ ਹੋਇਆ ਹੈ। ਉਰੇ ਕੋਈ ਲੋਭ ਲਾਲਚ ਕੰਮ ਨਹੀਂ ਕਰਦਾ। ਇਹ ਚਾਹੁਣ ਤਾਂ ਇੱਕ ਗਰੀਬ ਨੂੰ ਰਾਜਾ ਬਣਾ ਸਕਦੇ ਨੇ ਪੰਜਾਬ ਦੇ ਲੋਕ, ਤੇ ਇੱਕ ਰਾਜੇ ਨੂੰ ਦੇਖਦਿਆਂ ਦੇਖਦਿਆਂ ਮਿੱਟੀ 'ਚ ਮਿਲਾ ਸਕਦੇ ਨੇ। ਸੋ ਅਕਾਲੀ ਦਲ ਵਾਪਸੀ ਕਰ ਸਕਦਾ ਹੈ, ਪਰ ਆਪਣੇ ਅੰਦਰ ਝਾਤੀ ਮਾਰੋ, ਇਮਾਨਦਾਰੀ ਲੈ ਕੇ ਆਓ।
ਉਹ ਲੋਕਾਂ ਨੂੰ ਅੱਗੇ ਲਿਆਓ ਜਿਨ੍ਹਾਂ ਦੇ ਵਿੱਚ ਹੁਨਰ ਹੈ, ਜਿਨ੍ਹਾਂ ਦੇ ਵਿੱਚ ਕਲਾ, ਜਿਹੜੇ ਵਾਕਈ ਮੇ ਸਿੱਖੀ ਨੂੰ ਪਿਆਰ ਕਰਦੇ ਨੇ ਤੇ ਪੰਜਾਬ ਨੂੰ ਪਿਆਰ ਕਰਦੇ ਨੇ। ਅਕਾਲੀ ਦਲ ਬਚ ਸਕਦਾ, ਕੋਈ ਵੱਡੀ ਗੱਲ ਨਹੀਂ, ਦੁਬਾਰੇ ਖੜ੍ਹਾ ਹੋ ਸਕਦਾ। ਹਾਂ, ਤੁਹਾਨੂੰ ਆਪਣਾ ਲੋਭ ਲਾਲਚ ਛੱਡਣਾ ਪੈਣਾ। ਜੇਕਰ ਤੁਹਾਨੂੰ ਲੱਗਿਆ ਵੀ ਮੇਰੀਆਂ ਗੱਲਾਂ ਸਹੀ ਨੇ, ਅਕਾਲੀ ਦਲ ਨੂੰ ਪਿਆਰ ਕਰਦੇ ਹੋ, ਕਿਸੇ ਵੀ ਗੁੱਟਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਪਿਆਰ ਕਰਦੇ ਹੋ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।